ਵਿਆਹ ਵਾਲੇ ਦਿਨ ਹੋ ਗਿਆ ਆਹ ਕੰਮ, ਚਿੱਕੜ ਵਿੱਚ ਹੀ ਕਰਨਾ ਪਿਆ ਸਾਰਾ ਵਿਆਹ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਰੱਬ ਦੇ ਰੰਗਾਂ ਦਾ ਕੁਝ ਨਹੀਂ ਪਤਾ ਕਿ ਕਿੱਥੇ, ਕਿਵੇਂ ਤੇ ਕੀ ਕਰ ਦੇਵੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਨੂੰ ਕਿਵੇਂ ਕੱਪੜਾ ਵਿਛਾ ਕੇ ਚਿੱਕੜ ਵਿੱਚੋਂ ਲਿਜਾਇਆ ਜਾ ਰਿਹਾ ਹੈ। ਦਰਅਸਲ ਜਿਸ ਦਿਨ ਇਸ ਲੜਕੀ ਦਾ ਵਿਆਹ ਸੀ, ਉਸੇ ਦਿਨ ਸਵੇਰ ਤੋਂ ਹੀ ਜ਼ੋਰਦਾਰ ਮੀਂਹ ਪੈਣ ਲੱਗ ਗਿਆ ਅਤੇ ਲਗਾਤਾਰ ਸਾਢੇ ਚਾਰ ਘੰਟੇ ਮੀਂਹ ਪੈਣ ਤੋਂ ਬਾਅਦ ਜਿੱਥੇ ਵਿਆਹ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਉੱਥੇ ਬਿਲਕੁਲ ਹੀ ਚਿੱਕੜ ਬਣ ਗਿਆ, ਜਿਸ ਕਰਕੇ ਸਾਰਾ ਹੀ ਵਿਆਹ ਦਾ ਪ੍ਰੋਗਰਾਮ ਚਿੱਕੜ ਵਿੱਚ ਹੀ ਕੀਤਾ ਗਿਆ, ਕਿਉਂਕਿ ਆਸੇ-ਪਾਸੇ ਕਿਤੇ ਵੀ ਕੋਈ ਵੀ ਅਜਿਹੀ ਥਾਂ ਨਹੀਂ ਸੀ ਜਿੱਥੇ ਕਿ ਮੀਂਹ ਕਾਰਨ ਚਿੱਕੜ ਜਾਂ ਗਾਰਾ ਨਾ ਹੋਇਆ ਹੋਵੇ। ਸੋ ਇਸ ਲਈ ਬਰਾਤ ਨੂੰ ਵੀ ਚਿੱਕੜ ਵਿੱਚ ਹੀ ਖਾਣੇ ਵਾਲੇ ਟੇਬਲ ਲਗਾਏ ਗਏ ਅਤੇ ਖਾਣ ਪੀਣ ਦਾ ਸਾਰਾ ਹੀ ਪ੍ਰਬੰਧ ਕੀਤਾ ਗਿਆ। ਪਰ ਇਸ ਬਰਾਤ ਦੀ ਇਹ ਗੱਲ ਚੰਗੀ ਲੱਗੀ ਕਿ ਕਿਸੇ ਨੇ ਕੋਈ ਵੀ ਨਖਰਾ ਨਹੀਂ ਕੀਤਾ। ਸੋ ਤੁਹਾਡੇ ਇਸ ਅਨੋਖੇ ਵਿਆਹ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।